ਲੈ ਜਾਏਗਾ। ਜਿਸ ਕੀ ਵਸਤ ਸੋਈ ਲੈ ਜਾਏਗਾ। ਜਿਸ ਕੀ ਵਸਤ ਸੋਈ ਲੈ ਜਾਏਗਾ। ਰੋਸ ਕਿਸੇ ਸਿਉ ਕੀਜੈ। ਵਾਹਿਗੁਰੂ, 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 ਵਾਹਿਗੁਰੂ।
ਸਤਿ ਸ਼੍ਰੀ ਅਕਾਲ ਦੋਸਤੋ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਿੰਡ ਅੱਛੇਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਨੌਜਵਾਨ ਆਪਣੇ ਘਰ ਦੇ ਗਰੀਬੀ ਦੇ ਕਾਰਨ ਅਬੂ ਧਾਬੀ ਗਿਆ ਸੀ, ਜਿੱਥੇ ਉਸ ਵੀਰ ਦੀ ਡੈਥ ਹੋ ਗਈ। ਅੱਜ ਭਾਈ ਘਨ੍ਹਈਆ ਯੂਕੇ ਹਿਊਮਨ ਟ੍ਰੇਨ ਵੱਲੋਂ ਜਿਹੜੀ ਉਹਨਾਂ ਦੀ ਡੈੱਡ ਬੋਡੀ ਉਹਨਾਂ ਦੇ ਪਿੰਡ ਵਿਖੇ ਲਿਆਈ ਗਈ ਆ। ਹੁਣ ਉਸ ਵੀਰ ਦਾ ਜਿਹੜਾ ਅੰਤਿਮ ਸੰਸਕਾਰ ਹੋਣ ਲੱਗਾ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਜਿਹੜੇ ਅੰਤਿਮ ਸੰਸਕਾਰ ਦੀ ਜਿਹੜੀ ਤਿਆਰੀ ਬਿਲਕੁਲ ਹੋ ਚੁੱਕੀ ਆ। ਹੁਣ ਉਸ ਵੀਰ ਦੀ ਜਿਹੜਾ ਹੋਵੇਗਾ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਨਗਰ ਦਾ ਹਰ ਬੰਦਾ ਜਿਹੜਾ ਇੱਥੇ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੋਏ ਨੇ।
ਰੰਗ ਗਿਆ ਪਿਆ।
ਥੱਲੇ, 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 ਥੱਲੇ। ਚੱਲ ਦੇ ਦੇ, ਚੱਲ ਦੇ ਦੇ ਯਾਰ, ਚੱਲ ਯਾਰ, ਕੀ ਕਰਨਾ ਤੂੰ ਯਾਰ?
ਵੀਰ ਜੀ, ਕੀ ਨਾਮ ਜੀ?
ਸੁਖਚੈਨ ਸਿੰਘ ਮੇਰਾ ਨਾਂ ਜੀ ਤੇ ਪਿੰਡ ਅੱਛੇਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਤੇ ਵੀਰ ਜੀ?
ਇਹ ਹਾਂਜੀ, ਇਹ ਨਾ ਇਦਾਂ ਵੀ ਜਤਿੰਦਰ ਸਿੰਘ ਜਿਹੜਾ ਇਹ ਅਬੂ ਧਾਬੀ ਵਿੱਚ ਨਾ 26 ਤਰੀਕ ਨੂੰ ਇਹ ਵੀਰ ਦੀ ਮੌਤ ਹੋ ਗਈ ਸੀਗੀ। ਤੇ ਕੋਈ ਇਹ ਗਰੀਬ, ਬਹੁਤ ਗਰੀਬ ਪਰਿਵਾਰ ਹੈ ਤੇ ਇਹਨਾਂ ਨੂੰ ਕੋਈ ਹੀਲਾ ਨਹੀਂ ਸੀਗਾ ਵੀ ਇੱਧਰ ਡੈੱਡ ਬੋਡੀ ਲਿਆਉਣ ਦਾ। ਫਿਰ ਸਾਡਾ ਜਿਵੇਂ ਕਿਵੇਂ ਵੀ ਭਾਈ ਘਨ੍ਹਈਆ ਜੀ ਏਡਸ ਯੂਕੇ, ਉਹਨਾਂ ਨਾਲ ਕੰਟੈਕਟ ਹੋਇਆ ਤੇ ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਆ ਤੇ ਬਹੁਤ ਉਹਨਾਂ ਨੇ ਅੱਗੇ ਹੋ ਕੇ ਤਕਰੀਬਨ 8-9 ਦਿਨਾਂ ਦੇ ਵਿੱਚ ਵਿੱਚ ਅੱਜ ਪਰਿਵਾਰ ਦੇ ਵਿੱਚ ਇੱਕ ਪਿੰਡ ਦੀਆਂ ਮੜ੍ਹੀਆਂ ਦੇ ਵਿੱਚ ਆ ਕੇ ਉਸ ਵੀਰ ਦਾ ਸੰਸਕਾਰ ਹੋਣ ਜਾ ਰਿਹਾ।
ਇਹ ਪਰਿਵਾਰ ਦੇ ਵਿੱਚ ਕੌਣ ਕੌਣ ਸੀ ਇਹ ਜਤਿੰਦਰ ਸਿੰਘ ਜੀ?
ਇਹਦੇ ਮਾਂ ਪਿਓ ਨਹੀਂ ਸੀ ਹੈਗੇ। ਅੱਛਾ। ਤੇ ਇੱਕ ਭਰਾ ਸੀਗਾ ਤੇ ਦੋ ਭੈਣਾਂ ਸੀਗੀਆਂ। ਹਾਂ।
ਕਿੰਨਾ ਕੁ ਸਮਾਂ ਹੋ ਗਿਆ ਸੀ ਪਹਿਲਾਂ ਨੂੰ ਗਏ ਨੂੰ?
ਇਹ ਵੀਰ ਜੀ ਤਕਰੀਬਨ 2022 ਵਿੱਚ ਗਿਆ ਸੀਗਾ ਤੇ ਬਹੁਤ ਗਰੀਬ ਪਰਿਵਾਰ ਸੀਗਾ ਵੀ ਆਪਦੀ ਰੋਜੀ ਰੋਟੀ, ਚੰਗਾ ਭਵਿੱਖ ਲਈ ਬਾਹਰਲੇ ਵਿਦੇਸ਼ਾਂ ਦਾ ਸਹਾਰਾ ਲਿਆ, ਪਰ ਇੱਕ ਪਰਮਾਤਮਾ ਨੂੰ ਹੋਰ ਕੁਝ ਮਨਜ਼ੂਰ ਸੀਗਾ, ਜਿਹੜਾ ਭਾਣਾ ਵਾਪਰਿਆ ਅੱਜ।
ਹਾਂਜੀ ਭਾਜੀ, ਕੀ ਨਾਂ ਜੀ?
ਮੈਂ ਹਰਦਿਆਲ ਸਿੰਘ ਸਰ।
ਪਿੰਡ ਦੇ ਸਰਪੰਚ ਸਾਹਿਬ ਜੀ?
ਹਾਂਜੀ, ਹਾਂਜੀ।
ਤੇ ਕੀ ਭਾਣਾ ਵਾਪਰਿਆ ਜਿਹੜਾ ਅੱਜ ਵੀਰ ਦੀ ਜਿਹੜੀ ਡੈਥ ਹੋਈ ਹੈ ਜੀ?
ਭਾਣਾ ਵਰਤਣਾ, ਗਰੀਬ ਪਰਿਵਾਰ ਸੀ। ਦੁਬਈ ਗਿਆ ਸੀ ਵਿਚਾਰਾ। 2-2.5 ਸਾਲ ਤੋਂ ਗਿਆ ਸੀ। ਆਪਦੀ ਰੋਟੀ ਪਾਣੀ ਕਮਾਉਣ ਵਾਸਤੇ, ਮਾਂ ਪਿਓ ਮਰ ਗਿਆ ਮਗਰੋਂ। ਸੋਰੀ ਯਾਰ, ਬੋਲੇ।
ਕਹਿੰਦੇ ਇਹ ਵੀਰ ਦੇ ਮਾਤਾ ਪਿਤਾ ਪਹਿਲਾਂ ਹੀ ਚੜ੍ਹਾਈ ਕਰ ਚੁੱਕੇ ਸੀ?
ਹਾਂ, ਮਾਂ ਪਿਓ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਇਹਦੇ?
ਭੈਣ ਭਰਾ ਨੇ।
ਤੇ ਵਿਆਹਿਆ ਹੋਇਆ ਸੀ ਵੀਰ ਇਹ?
ਨਹੀਂ, ਕੁਆਰਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਯੂਕੇ ਟੀਮ ਨੂੰ ਬਹੁਤ ਧੰਨਵਾਦ ਸਾਡਾ, ਜਿਹੜਾ ਸਾਡੇ ਲਿਆ ਕੇ ਸੰਸਕਾਰ ਕਰਤਾ।
ਯੂਕੇ ਦੀ ਟੀਮ
ਬਹੁਤ ਗਰੀਬ ਪਰਿਵਾਰ, ਜੇ ਕੋਈ ਮਦਦ ਕਰ ਸਕਦਾ ਕਰੇ, ਕਰੇ।